ਚਾਹ ਨਹੀਂ ਦੋ ਚਾਹ ਨਹੀਂ। ਉਹ ਬੜਾ ਬੱਤਿਓ। ਥੋੜਾ ਪਿਛੇ ਅੱਗੇ ਲਾਜੀ। ਸੱਚੀ ਸੱਚਾ ਆ ਬਲੇਕ ਸੀ। ਜੀ ਬਿਚਾਰੇ। ਇਸ ਤੋਂ ਬਿਹਤਰ। ਤਾਂ ਕੋਈ ਨਹੀਂ। ਸੱਚੇ ਹੋ ਜੀ ਕਰਿਆ ਹੈ ਨਹੀਂ ਜੀ ਅਸੂ ਜੀ ਸਰ ਮਾਨਜੋਗ ਸੀਐਮ ਪੰਜਾਬ ਤੇ ਮਾਨਜੋਗ ਡੀਜੀਪੀ ਪੰਜਾਬ ਖਤਰੇ ਡੀਆਈਜੀ ਪਟਿਆਲਾ ਰਣ ਤੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲਸ ਅਤੇ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹਿੰਦੀ ਹੈ ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਭਲਵਿੰਦਰ ਜੀ ਮਾਜ ਐਸਪੀ ਪੀਵੀਆਈ ਮੈਡਮ ਸੁਰਨਜੀਤ ਡੀਐਸਪੀ ਰੂਰਲ ਪਟਿਆਲਾ ਗੁਰਪ੍ਰਤਾਪ ਜੀ ਤੇ ਐਸਐਚਓ ਸਦਰ ਪਟਿਆਲਾ ਅਮਰਪੀਰ ਸਿੰਘ ਦੀ ਟੀਮ ਨੇ ਇੱਕ ਗੈਂਗ ਨੂੰ ਬਰਸਟ ਕਰਦੇ ਹੋਏ ਇਹਦੇ 'ਚ 7 ਪਿਸਟਲਸ ਤੇ ਮੈਗਜ਼ੀਨਸ ਤੇ ਜਿੰਨਾਂ ਰੋਂ ਅਸੀਂ ਰਿਕਵਰ ਕੀਤੇ ਬੇਸਿਕਲੀ 78 ਨੰਬਰ ਮੁਕੱਦਮਾ ਸਦਰ ਪਟਿਆਲੇ ਦਾ ਜਿੱਥੇ ਦਿਲਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ 'ਤੇ ਉਹਦੇ ਉੱਪਰ ਜੇਲ੍ਹ ਤੋਂ ਬੈਠੇ ਇੱਕ ਜਾਨਲੇਵਾ ਹਮਲਾ ਆਰਕੈਸਟ੍ਰੇਟ ਕਰਾਇਆ ਗਿਆ। ਕਾਫੀ ਬੇਰਹਿਮੀ ਨਾਲ ਜਾਨੋਂ ਮਾਰਨ ਦੀ ਨੀਅਤ ਨਾਲ ਉਹਦੀ ਕੋਟਮਾਰ ਕੀਤੀ ਗਈ। ਜਦੋਂ ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਤੇਜਵਿੰਦਰ ਸਿੰਘ ਔਰ ਫੌਜੀ ਜਿਹੜਾ ਕਿ ਆਲਰੇਡੀ ਪਿੰਡਾ ਮਰਡਰ ਕੇਸ ਜਿਹੜਾ ਕਿ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ ਸੀ ਯੂਨੀਵਰਸਿਟੀ ਦੇ ਸਾਹਮਣੇ ਉਦជា ਜੇਲ੍ਹ ਜੇ ਬਾਂਸੀਗਾ ਫਰੋਸਪੁਰ ਜੇਲ੍ਹ ਤੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ 27 ਨਾਲ ਇਹਦੇ ਨਾਲ ਪੁਸ਼ਗਿਸ਼ ਕੀਤੀ ਗਈ ਤੇ ਇਹਨੇ ਆਪਣੇ ਕਬੂਲਨਾਮੇ 'ਚ ਦੱਸਿਆ ਕਿ ਜਿਹੜਾ ਇਹ ਦਿਲਵਿੰਦਰ ਸਿੰਘ ਹੈਗਾ ਇਹ ਉਸ ਮੁਕਦਮੇ ਦਾ ਪਿੰਡਾ ਮਰਡਰ ਕੇਸ ਦਾ ਆਈ ਵਿਟਨੈਸ ਵੀ ਹੈਗਾ ਤੇ ਬੇਸਿਕਲੀ ਮਨਸ਼ਾ ਤੇ ਇਹਨਾਂ ਦੀ ਦਿਲਵਿੰਦਰ ਸਿੰਘ ਨੂੰ ਕਤਲ ਕਰਨ ਦੀ ਸੀਗੀ ਤੇ ਹੋਰ ਵੀ ਇਹਨਾਂ ਨੇ 3-4 ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਇਹ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਇਹ ਜਿਹੜੇ ਚਾਰ ਦੋਸ਼ੀ ਜਿਨ੍ਹਾਂ ਨੇ ਇਹ ਫੌਜੀ ਦੇ ਇਸ਼ਾਰੇ ਤੇ ਕੰਮ ਕੀਤਾ ਉਹਨਾਂ ਚੋਂ ਦੋ ਮੇਰਠੀ ਦੇ ਰਹਿਣ ਵਾਲੇ ਜਿਨ੍ਹਾਂ ਦਾ ਨਾਮ ਵਿਪੁੱਲ ਅਤੇ ਰਾਹੁਲ ਹੈਗਾ ਇੱਕ ਸਿਆੜੂ ਪਿੰਡ ਦਾ ਇੱਥੇ ਘਨੌਰ ਏਰੀਆ ਦਾ ਮੁੰਡਾ ਹੈ ਤੇ ਇੱਕ ਜਿਹੜਾ ਸੁਖਚੰਨ ਸਿੰਘ ਸਿਆੜੂ ਪਿੰਡ ਦਾ ਹੈਗਾ ਤੇ ਤੇਜਿੰਦਰ ਸਿੰਘ ਫੌਜੀ ਜਿਹੜਾ ਦੌਨ ਕਲਾ ਦਾ ਹੈਗਾ ਚਾਰੇ ਦੇ ਚੈਕਿਊਜ਼ ਅਰੈਸਟ ਕੀਤੇ ਬੇਸਿਕਲੀ ਕੰਟਰੈਕਟ ਕਿਲਰਸ ਨੇ ਜਿਹੜੇ ਕੀ ਲੋਕਾਂ ਦੀ ਸੁਪਾਰੀ ਚੁੱਕ ਕੇ ਤੇ ਪ੍ਰੀਪਲਾਨਡ ਮਰਡਰਸ ਕਰਦੇ ਆ ਇਹ ਚਾਰੇ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ سنگੀਨ ਤਰਾ ਮਾਦੇ ਮੁਕਦਮੇ ਦਰਜਾ ਜਿਵੇਂ ਕਿ ਫੌਜੀ ਦੇ ਉੱਪਰ 8 ਮੁਕਦਮੇ ਇਰਾਦਾ ਕਤਲ ਦੇ ਆਮ ਐਕਟ ਵਗੈਰਾ ਦੇ ਦਰਜ ਨੇ ਤੇ ਜਿਹੜੇ ਮੇਰਠ ਤੋਂ ਅਸੀਂ ਦੋਸ਼ੀ ਪੜੇ ਆ ਉਹਨਾਂ ਦੇ ਉੱਪਰ ਵੀ ਮੇਰਠ ਤੇ ਯੂਪੀ ਚ ਇਰਾਦਾ ਕਤਲ ਵਗੈਰਾ ਦੇ ਮੁਕਦਮੇ ਦਰਜ ਨੇ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ 7 ਵਪਨਸ ਦੀ ਰਿਕਵਰੀ ਹੋਈ ਹੈ ਤੇ ਰਿਕਵਰੀ ਦੇ ਨਾਲ ਨਾਲ ਜਿਹੜਾ ਉਹੀ ਇਹਨਾਂ ਨੇ ਵੱਡੀ ਕਿਸੇ ਵਾਰਦਾਤਾਂ ਨੂੰ ਅੱਗੇ ਪਟਿਆਲਾ ਏਰੀਆ 'ਚ ਕਤਲ ਦੀ ਵਾਰਦਾਤਾਂ ਨੂੰ ਅਨੁਮਾਨ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਅਜੇ ਇਸ ਮੁਕੱਦਮੇ ਦੀ ਤਫ਼ਤੀਸ਼ ਜਿਹੜੀ ਆ ਆਨ ਗੋਇੰਗ ਹੈਗੀ ਹੈ ਤੇ ਸਾਨੂੰ ਉਮੀਦ ਆ ਕਿ ਹੋਰ ਵੀ ਅਸੀਂ ਇਹਦੇ 'ਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਾਨੂੰ ਵੈਪਨਸ ਦੀ ਵੀ ਹੋਰ ਰਿਕਵਰੀ ਹੋਣ ਵੀ ਜਿਹੜੀ ਇਹਦੇ 'ਚ ਉਮੀਦ ਹੈਗੀ ਹੈ ਤੇ ਐਡੂਗਾ ਇਹ ਨਾਲ ਪੁਸ਼ਕਿਸ਼ਨਾਂ ਤੋਂ ਜਾਰੀ ਹੈ ਇੱਧਰ ਲੈ ਆ ਜਾਓ ਦੇਖੋ ਜੀ ਇਹਨਾਂ ਦਾ ਜਿਹੜਾ ਇਹ ਫੌਜੀ ਹੈ ਇਹਦਾ ਲੋਰੈਂਸ ਬਿਸ਼ਨੋਈ ਨਾਲ ਜੇਲ੍ਹ ਦੇ ਅੰਦਰ ਬੈਠੇ ਤੇ ਉੱਪਰ ਜੇਲ੍ਹ 'ਚ ਮੋਬਾਈਲ ਵਰਤਣ ਦੇ ਵੀ ਚਾਰ ਮੁਕੱਦਮੇ ਦਰਜ ਨੇ ਤੇ ਜੇਲ੍ਹ ਦੇ ਅੰਦਰ ਬਹਿ ਕੇ ਦੋਨ ਕਲਾਂ ਵਾਲਾ ਫੌਜੀ ਜਿਹੜਾ ਉਹ ਲੋਰੈਂਸ ਬਿਸ਼ਨੋਈ ਦੇ ਸਿੱਧੇ ਟੱਚ 'ਚ ਹੈਗਾ ਤੇ ਕਿਤੇ ਨਾ ਕਿਤੇ ਸਿੱਧੇ ਤਾਰ ਜਿਹੜੇ ਲੋਰੈਂਸ ਬਿਸ਼ਨੋਈ ਗੈਨ ਨਾਲ ਜੁੜਦੇ ਆ ਸਤਾਇਆਸ ਕਿ ਸਿੱਕਣਾ ਦੇਖ ਲਓ ਕਿਵੇਂ ਅੰਦਰੋਂ ਤਾਇਆ ਕੋਸ਼ਿਸ਼ ਨੇ ਦੇਖੋ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜੇਲ੍ਹ ਤੋਂ ਮੋਬਾਈਲ ਫੋਨ ਰਿਕਵਰ ਹੋਏ ਜਾਂ ਚਾਰ ਮੁਕੱਦਮੇ ਦਰਜ ਨੇ ਉਹਨਾਂ ਮੋਬਾਈਲਸ ਨੂੰ ਵੀ ਅਸੀਂ ਫਰੰਸਿਕ ਜਾਂਚ ਉਹਨਾਂ ਦੀ ਕਰਾ ਰਹੇ ਹਾਂ ਤੇ ਲਾਰੈਂਸ ਬਿਸ਼ਨੋਈ ਨਾਲ ਇਹਦਾ 1 ਟੂ 1 ਟੱਚ ਹੈਗਾ ਹੈ ਇਹਨੇ ਅੱਗੇ ਵੀ ਕਈ ਵੱਡੀਆਂ ਵਰਤਾਂ ਨੂੰ ਅੰਜਾਮ ਦੇਣਾ ਸੀ ਜਿਨ੍ਹਾਂ ਨੂੰ ਪੁਲਿਸ ਦੀ ਮੁਸਤਦੀਨ ਨਿਟਾਲਿਆ ਜਾ ਸਕਦਾ ਹੈ। ਲੱਗੇ ਬਟਾਗਨੈਕਸ ਜਿਹਾ ਸਰੈਂ ਹਾਂਜੀ ਇਹ ਬਟਾਗਨੈਕਸ ਸਾਹਿਬ ਜੀ ਇਹਨੂੰ ਅੱਗੇ ਵੀ ਅਸੀਂ ਹੋਰ ਜਾਗਰੂਕ ਕਰ ਰਹੇ ਹਾਂ ਅਜੇ ਇਨਵੈਸਟੀਗੇਸ਼ਨ ਹੋ ਰਹੀ ਹੈ। ਜੇ ਆਪਾਂ ਉਸ ਸਬੰਧ ਵਿੱਚ ਬਾਰੇ ਕੁਝ ਜਾਣਕਾਰੀ ਹੈ ਕਿ ਤੁਸੀਂ ਨਾ ਹਾਂਜੀ ਇਹ ਵੈਪਨਸ ਜੀ ਇਹਨਾਂ ਨੇ ਮੇਰਠ ਤੋਂ ਮੰਗਾਈ ਸੀ ਉੱਤਰ ਪ੍ਰਦੇਸ਼ ਤੋਂ ਤੇ ਬੈਕਵਰਡ ਲਿੰਕੇਜ ਕਰਦੇ ਹੋਏ ਜਿੱਥੇ ਕੋਈ ਇਹਨਾਂ ਦਾ ਮੈਨੂਫੈਕਚਰਿੰਗ ਯੂਨਿਟ ਵੀ ਹੈ ਘਾਸਲੋਤ ਤੱਕ ਵੀ ਜਾ। ਸਾਰੇ ਲੋਕਲ ਬੀ ਹਾਂਜੀ ਲੋਕਲ ਮੈਡੀਕਲ ਰਿਕਵਰਮ ਕਰਾ ਵੀ ਰਿਕਵਰ ਹੋਇਆ ਜਦੋਂ ਵਾਰਦਾਤ ਹੋਈ ਕਰਨ ਦੇ ਵਹੀਕਲ ਇੱਕ ਵਹੀਕਲ ਰਿਕਵਰ ਹੋਇਆ ਜੀ ਇੱਕ ਵਹੀਕਲ ਹੋਰ ਰਿਕਵਰ ਹੋਣ ਦੇ ਸਾਰੇ ਨੌਲੇ ਸਪਸ਼ਟ ਹੈ ਕੱਦ ਦਾ ਲਿੰਕੇ ਜੀ ਸਪੈਸ਼ਲੀ ਤਿੰਨ ਸਾਲਾਂ ਤੋਂ ਜੀ ਇਹਨਾਂ ਦੇ ਹੋਰ ਸਾਥੀ ਸਰ ਹੈ ਕੋਈ ਹਾਂਜੀ ਉਹ ਸਾਰਾ ਤਫਰੀਦ ਦਾ ਵਿਸ਼ਾ ਅਸੀਂ ਕਰਦੇ ਹਾਂ ਹਾਂਜੀ